ਗੁਰੂ ਜੀ ਦਾ ਖਾਲਸਾ ਹੋਵਾ ਗੁਰੂ ਜੀ ਕੀ ਫਤਿਹ ਗੁਰੂ ਰੋ ਸਾਧ ਸਮਝਿਓ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦੋ ਵਾਕ ਉਹਨਾਂ ਦੀਆਂ ਦੋ ਦੋ ਪੰਕਤੀਆਂ ਵਿਚਾਰ ਅਰੰਭ ਕੀਤੇ ਸਿੱਖ ਇਹ ਆਪ ਨੂੰ ਸਰੂਨ ਕਰਨ ਦਾ ਨਿਮਾਣਾ ਯਤਨ ਕਰਨੇ ਹਾਂ ਆਗਾਂਖੂ ਤਰਾੰਗ ਪਿਛਾ ਫੇਰਨਾ ਮੋੜਣਾ ਨਾਨਕ ਸਿੰਝ ਇਹ ਆਵਾਰ ਬਹੁੜ ਨਾ ਹੋਵੀ ਜਨਵੜਾ ਦੂਸਰਾ ਪ੍ਰਭ ਕੀ ਉਸਤਤ ਕਰੋ ਸੰਤ ਮੇ ਸਾਵਧਾਨ ਇਕਾਗਰ ਜੀ ਪਹਿਲੇ ਵਾਕ ਸਾਈਂ ਕਹਿੰਦੇ ਨੇ ਅੱਗੇ ਵੇਖ ਅੱਗੇ ਹੈ ਅਗਾਹੋਂ ਤਰਾਂ पिछा फेर ना मोडड़ा पिछे मुड़ना तो एक पासे पिछे वेख भी ना पिछा फेर ना मोडना वेखना तो एक पासे पिछे तो पिछे मूह ही ना माओ पिछे चलना तो एक पासे पिछे वेख ही ना अगां खोल कर पिछा फेर ना मोडड़ा ਨਾਨਕ ਸਿੰਘ ਇਹ ਆਵਾਰ ਬਹੁੜ ਨਾ ਹੋਵੀ ਜਨਮਾਂ ਅਦਕੇ ਤੋ ਇਹ ਪੂਰੀ ਤਾਕਤ ਲਾ ਦੇ ਸਿੰਘ ਅਦਕੇ ਤੋ ਪੂਰੇ ਇਸ ਜੰਗ ਵਿੱਚ ਸ਼ਾਮਲ ਹੋ ਜਾਣਾ ਆਪਣੇ ਆਪ ਨੂੰ ਦਾਤੇ ਰਾ ਲੈ ਫਿਰ ਜਨਮ ਮਰਨ ਤੋਂ ਰਹਿਤ ਹੋ ਜਾਏਗਾ ਪਰਮ ਆਨੰਦ ਦੀ ਪ੍ਰਾਪਤੀ ਹੋ ਜਾਏਗੀ गल कमज देखी गई अगे की वेखी वे ठीक है के प्रभु ने अख दे कहते नजर ने बड़ा लंबा देख अपनी मंजिल देख, देख। तो हम अर्ज करा एक बच्चा ਅਗਰ ਆਪਣੇ ਜੀਵਨ ਦੇਚ ਅੱਗੇ ਵੇਖੇ ਠੋਕੀ ਹੈ ਜਵਾਨੀ ਹੈ ਜਦਕਿ ਕੋਈ ਬੱਚਾ ਅੱਗੇ ਨਹੀਂ ਦੇਖਦਾ ਬਚਪਨ ਦੇਚ ਹੀ ਉਲਝਿਆ ਰਹਿੰਦਾ ਆਪਣੇ ਹਾਨ ਦੇਚ ਹੀ ਉਲਝਿਆ ਰਹਿੰਦਾ ਕੋਈ ਬੱਚਾ ਜਵਾਨੀ ਨੂੰ ਨਹੀਂ ਦੇਖਦਾ ਆਪਣੇ ਜੀਵਨ ਦੇਚ ਨਹੀਂ ਦੇਖਦਾ ਜਵਾਨਾਂ ਨੂੰ ਦੇਖਣਾ ਹੋਰ ਗੱਲ ਹੈ ਆਪਣੇ ਵਿੱਚ ਜਵਾਨੀ ਨੂੰ ਦੇਖਣਾ ਉਹ ਬੜੀ ਗਹਿਰੀ ਦ੍ਰਿਸ਼ਟੀ ਚਾਹੀਦੀ ਹੈ જરા ਹੋਰ ਅੱਗੇ ਵੇਖੇ ਤੋ ਫਿਰ ਕੀ ਇਹ ਬੁਢੇ ਪੈ। ਜਿੱਦ ਬੱਚੇ ਨੂੰ ਜੇ ਆਪਣੇ ਵਿੱਚ ਜਵਾਨੀ ਹੀ ਨਹੀਂ ਦਿਖਾਈ ਦੇਂਦੀ ਤੁੜੇ ਪਾ ਕੀ ਖਾਸ ਨੇ। ਹੋਰ ਜਰਾ ਅੱਗੇ ਨਿਗਾਹ ਕਰੇ ਤੋ ਕੀ ਹੈ ਕਾਲ ਹੈ। ਕਾਲ ਕਾਲ ਦੇ ਅਰਥ ਤੇ ਸਮਾਂ ਹੈ। ਪਰ ਸਮੇਂ ਦੇ ਅਰਥ ਮੌਤਵੀ ਸਮੇਂ ਦੇ ਚ ਜੋ ਬਣਦਾ ਹੈ ਸਮਾਂ ਉਸ ਨੂੰ ਮਿਟਾ ਦਿੰਦਾ ਹੈ ਸਮੇਂ ਦੇ ਇਹ ਦੋ ਸੁਭਾਅ ਨੇ ਬਣਾਣਾ ਮਿਟਾਣਾ ਬਣਾਣਾ ਮਿਟਾਣਾ ਕਾਲ ਦੇ ਇਹ ਦੋ ਸੁਭਾਅ ਨੇ ਜੋ ਸਮੇਂ ਦੇ ਚ ਬਣੇ ਹਨ ਜੈਸੇ ਪਸੇ ਕੁਝ ਸਮਾਂ ਪਹਿਲੇ ਨਹੀਂ ਸੀ 10ਵੀਂ 30 40 50 60 70 ਸਾਲ ਪਹਿਲੇ ਨਹੀਂ ਸੀ ਸਲਾਮ ਆਦ ਨਹੀਂ ਹੋਵਾਂ ਜੋ ਸਮੇਂ ਵਿੱਚ ਬਣਿਆ ਹੈ ਸਮਾਂ ਮਿਟਾ ਦਿੰਦਾ ਹੈ ਮੈਂ ਕਲ ਅਰਜ਼ ਕੀਤੀ ਸੀ ਕਾਲ ਇਤਨਾ ਪਰਵਲ ਹੈ ਇਹ ਤਨ ਚਾਹ ਗੁਰੂ ਪੀਰ ਪੈਗੰਬਰ ਅਵਤਾਰ ਦਾ ਸਮਾਂ ਮਿਟਾ ਦਿੰਦਾ ਹੈ ਕਾਲ ਪਾਇ ਬ੍ਰਹਮਾ ਬਬਧਰਾ ਕਾਲ ਪਾਇ ਜੋ ਜੋ ਅਵਤਾਰਾ ਕਾਲ ਪਾਇ ਕਰ ਵੇਸਨ ਪ੍ਰਗਾਸਾ ਸਕਲ ਕਾਲ ਕਾਂ ਕੀਓ ਨਮਸ ਸਾਰਾ ਸੰਸਾਰ ਕਾਲ ਦਾ ਤਮਾਸ਼ਾ ਹੈ ਸਮੇਂ ਦਾ ਤਮਾਸ਼ਾ ਹੈ ਇਸ ਤਮਾਸ਼ਾ ਕੀ ਹੋ ਰਿਹਾ ਬਣਨਾ ਹੋ ਰਿਹਾ ਮਿਟਣਾ ਹੋ ਰਿਹਾ ਮਿਲਣਾ ਵਿਛੜਨਾ ਹੋ ਰਿਹਾ ਬੜਨਾ ਮਿਟਣਾ ਹੋ ਰਿਹਾ ਇੱਕ ਤਮਾਸ਼ਾ ਹੋ ਰਿਹਾ ਜੋ ਬਣ ਰਿਹਾ ਉਹ ਹੀ ਮਿਟ ਰਿਹਾ ਜੋ ਮਿਲ ਰਿਹਾ ਉਹ ਹੀ ਨਾਸ ਹੋ ਜਾਂਦਾ ਇਸ ਸਮੇਂ ਬੱਚਾ ਤੇ ਬਚਪਨ ਦੇ ਚੁਲਜਿਆ ਰਹਿੰਦਾ ਕੌਣ ਕਾਲ ਨੂੰ ਵੇਖੇ ਨੇ ਪਰ ਜੁਰਾ ਹੋਰ ਅੱਗੇ ਵੇਖੇ ਕਾਲ ਤੋਂ ਵੀ ਅੱਗੇ ਤੋਂ ਫਿਰ ਉਹ ਅਕਾਲ ਜੇ ਦੀ ਦ੍ਰਿਸ਼ਟੀ ਅਕਾਲ ਤੱਕ ਪਹੁੰਚ ਗਈ ਜਨਮ ਮਰਨ ਤੋੜੇ ਤੋਂ ਪਰਮ ਆਨੰਦ ਦੀ ਪ੍ਰਾਪਤੀ ਹੋ ਜਾਏਗੀ ਆਪਣੀ ਦ੍ਰਿਸ਼ਟੀ ਆਪਣੀ ਸਮਝ ਆਪਣੀ ਸੁਰਤ ਅਕਾਲ ਤੱਕ ਪਹੁੰਚਾਣੀ ਜੇ ਦੀ ਦ੍ਰਿਸ਼ਟੀ ਅਕਾਲ ਤੱਕ ਪਹੁੰਚ ਗਈ ਉਹਨੂੰ ਕਾਲ ਨਹੀਂ ਰੋਕੇਗਾ ਉਹਦੇ ਅੰਦਰ ਕਾਲ ਦਾ ਭੈ ਵੀ ਨਹੀਂ ਰਹੇਗਾ ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ 마ਸੂਮ लाड़ल्याਾਂ ਨੂੰ ਮੌਤ ਦਾ ਡਰ ਦੇ ਕੇ ਜੀ ਬੀਤ ਨਹੀਂ ਕੀਤਾ ਜਾ ਸਕਦਾ ਤਰ੍ਹਾਂ ਤਰ੍ਹਾਂ ਦੇ ਭੈ ਦੇ ਸਾਧਨ ਹਰਨਾਕਸ਼ ਨੇ ਮੁਹਈਆ ਕੀਤੇ ਪ੍ਰਹਿਲਾਦ ਵਾਸਤੇ ਉਹ ਨਹੀਂ ਡਰਿਆ ਕਿਉਂਕਿ ਦ੍ਰਿਸ਼ਟੀ ਅਕਾਲ ਤੱਕ ਕਾਲ ਕੀ ਡਰਾਏਗਾ ਦ੍ਰਿਸ਼ਟੀ ਦੇ ਅੱਗੇ ਲੰਘ ਗਏ ਹੁਣ ਮੈਂ ਥੋੜਾ ਦੁਰਾਵਾ ਬੱਚਾ ਆਪਣੇ ਬਚਪਨ ਦੇ ਚ ਹੀ ਉਲਝਿਆ ਰਹਿੰਦਾ ਹੈ ਖਿਡੌਣਿਆਂ ਦੀ ਖੇਡ ਆਪਣੇ ਹਾਂ ਵਿੱਚ ਜਵਾਨ ਵੀ ਆਪਣੀ ਜਵਾਨੀ ਚ ਉਲਝਿਆ ਰਹਿੰਦਾ ਹੈ ਅੱਗੇ ਨਹੀਂ ਔਰ ਆਪਣੀ ਵਾਸ਼ਨਾ ਆਪਣੀਆਂ ਕਾਮਨਾਵਾਂ ਇੱਕ ਜਵਾਨ ਜਵਾਨੀ ਤੋਂ ਅੱਗੇ ਨਹੀਂ ਦੇਖਦਾ ਜਦ ਕਿ ਉਸਦੇ ਜੀਵਨ ਵਿੱਚ ਕੁਝ ਅੱਗੇ ਵੀ ਹੈ ਪ੍ਰਗਟ ਹੋਵੇ ਸਾਹਮਣੇ ਦਿਖਾਈ ਦੇਵੇ ਆਪਣੀ ਤੇਰੀ ਲੰਬੀ ਨਿਗਾਹ ਹੋਵੇ ਹੋਰ ਵੀ ਅਰਜ਼ ਕਰਦੇ ਆ ਬੁੱਢਾ ਇਹ ਤੇ ਬੁੱਢੇ ਫੇ ਨੂੰ ਹੀ ਨਹੀਂ ਦੇਖਦਾ ਇੱਕ ਜਵਾਨ ਆਪਣੀ ਜਵਾਨੀ ਦੇ ਚੁਲਜਿਆ ਰਹਿੰਦਾ ਦੇਖਦਾ ਇੱਕ ਬੱਚਾ ਆਪਣੇ ਬਚਪਨ ਦੇ ਝੋਲਿਆ ਰਹਿੰਦਾ ਹੈ ਬਚਪਨ ਨੂੰ ਦੇਖਦਾ ਹੈ ਉੱਡਾ ਉਡੇ ਪਿੱਛੇ ਨਹੀਂ ਉਲਝਿਆ ਰਹਿੰਦਾ ਉੱਡਾਂ ਤੇ ਪਿੱਛੇ ਵੇਖਣ ਲੱਗ ਪੈਂਦਾ ਜਵਾਨੇ ਯਾਦ ਕਰਨ ਲੱਗਦੇ ਨੇ ਬਚਪਨ ਦੀਆਂ ਗੱਲਾਂ ਯਾਦ ਕਰਨ ਲੱਗ ਪੈਂਦਾ ਉਹ ਤੇ ਦ੍ਰਿਸ਼ਟੀ ਪਿੱਛੇ ਵੱਲ ਰਹਿੰਦਾ ਹੈ ਮਹਾਰਾਜ ਕਿਦ ਨੇ ਪਿੱਛਾ ਫੇਰ ਨਾ ਮੌਲਣਾ ਨਾ ਵੇਖ ਪਿੱਛੇ ਵੇਖੇ ਨਾ ਅੱਜ ਤੂੰ ਪਿੱਛੇ ਵੇਖ ਰਿਹਾ ਹੈ ਹੋ ਸਕਦਾ ਹੈ ਤੇਰਾ ਧਿਆਨ ਤੇਰੀ ਸੁਰ ਬਿਲਕੁਲ ਪਿੱਛੇ ਮੁੜ ਜਾਏ ਪਰ ਮਨੁੱਖਾ ਜਨਮ ਅਜਾਇਂ गवा ਦੇ ਬਾਬਾ ਫਰੀਦ ਕਲਮ ਦੇਕ ਫਰੀਦਾ ਜੇ ਥੀ ਆ ਦਾੜੀ ਹੋਈ ਭੋਰ ਅੱਗਾ ਨੇੜਾ ਆ ਪਿਛਾ ਰਿਆ ਲੋ ਪਰੇ ਪਿਛਾ ਵੇਖਦਾ ਪਿਆ ਪਿਛੋਕੜ ਵੇਖਦਾ ਜਦ ਬੁੱਢਾ ਵੀ ਅੱਗੇ ਨਹੀਂ ਵੇਖਦਾ ਜਵਾਨ ਕਿੱਥੇ ਵੇਖੇ ਬੱਚਾ ਕਿੱਥੇ ਵੇਖੇ ਬੱਚਾ ਬਚਪਨ ਦੇ ਚਲ ਗਿਆ ਹੋਇਆ ਹੈ ਜਵਾਨ ਜਵਾਨੀ ਦੇ ਚਲ ਗਿਆ ਹੋਇਆ ਹੈ ਬੁੱਢਾ ਉਹ ਤੇ ਪਿੱਛੇ ਵੇਖਣਾ ਅਗਾਹ ਕੋ ਤਰਾਂ ਧਰਮ ਦੇ ਮਾਰਗ ਤੇ ਸੁਰ ਉਦੋਂ ਚੱਲਦੀ ਹੈ ਜਦ ਬਚਪਨ ਜਵਾਨੀ ਬੁਢੇਪੇ ਤੇ ਕੋਈ ਅੱਗੇ ਵੇਖੇ ਇਸ ਤਰ੍ਹਾਂ ਕੇ ਵੇਖਦਾ ਨਿਗਾਹ ਨੂੰ ਲੰਬਾ ਕਰਦਾ ਆਕਾਰ ਦੇ ਦਰਸ਼ਨ ਤੋਂ ਪਹਿਲੇ ਜਿਨੂੰ ਕਾਲ ਦੇ ਦਰਸ਼ਨ ਹੋ ਜਾਣ ਸਮਝ ਲੋ ਅੱਧੀ ਵਾਟ ਤੈ ਹੋਈ ਆਪਣੇ ਵਿੱਚ ਕਾਲ ਦੇ ਦਰਸ਼ਨ ਹੋਣ ਫਿਰ ਆਪਣੇ ਵਿੱਚ ਹੀ ਅਕਾਲ ਦੇ ਦਰਸ਼ਨ ਹੋਣਗੇ ਲਾਉ ਨੇ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਵਿੱਚ ਕਰਿ ਵਿਸਰਾਮ ਕੋ ਕਾਲ ਨੂੰ ਹੀ ਨਹੀਂ ਵੇਖਣਾ ਚਾਹੁੰਦਾ ਤਾਂ ਅਕਾਲ ਨੂੰ ਕਿਸ ਤਰ੍ਹਾਂ ਵੇਖੇਗਾ ਦੋ ਲਫ਼ਜ਼ ਹੋਰ ਵੀ ਦੁਰਮਾਤਾਂ ਕੇ ਗਨ ਪੂਖਾ ਹੋ ਜਾਏਔਰ ਪੂਰੀ ਜੋ ਹੈ ਪਕੜ ਵਿੱਚ ਆ ਜਾਵੇ ਪਰਮਾਤਮਾ ਦੇ ਗਿਆਨ ਕਰਕੇ ਕੋਈ ਮਨੁੱਖ ਪਰਮਾਤਮਾ ਦੇ ਮਾਰਗ ਤੇ ਨਹੀਂ ਚੱਲਦਾ ਜਦ ਪ੍ਰਮਾਤਮਾ ਮਿਲਦਾ ਹੈ ਉਦੋਂ ਹੀ ਪ੍ਰਮਾਤਮਾ ਦਾ ਗਿਆਨ ਮਿਲਦਾ ਹੈ ਪਹਿਲੇ ਨਹੀਂ ਮਿਲਦਾ ਨਹੀਂ ਮਿਲਦਾ ਤੁਸੀਂ ਆਖੋਗੇ ਕਿ ਮੈਂ ਕਥਾ ਕੀ ਸੁਣਾ ਰਿਹਾ ਇਹ ਅਕਸ਼ਰੀ ਗਿਆਨ ਹੈ ਕਿ ਮੈਂ ਪੜਿਆ ਅਰਤਬੋਧ ਪੜ੍ਹੇ ਨੇ ਤੁਹਾਨੂੰ ਸੁਣਾ ਰਿਹਾ ਤੁਸੀਂ ਵੀ ਅਰਤਬੋਧ ਸੁਣੋਗੇ ਇਹ ਵੀ ਮੈਂਸ ਕਰਦੇ ਹਾਂ ਔਰ ਇਹ ਰੋਜ਼ ਹੁੰਦਾ ਰਹੇ ਕਤਨੀ ਬਦਨੀ ਕਹਿਣ ਕਹਾਵਨ समझ परी तो विसरेगा लेकिन यह चाहिए कथनी भी चाहिए है ताकि कुछ अकथ की तरफ इशारे हो सक इस कथनी सुनना है ताकि इतना पता चले कि कुछ ऐसी भी दुनिया जो इस कथनी तो अके कथनी नहीं पूछती ऐसी दुनिया भी कथा उस दिन सफल हो गई किस दिन सुनना सफल हो गया जिस दिन सब जो है समझ आ जाए प्रभु अकथ है कथा नहीं हो सकती नहीं हो सकती कथा सुननी सफल हो क्या हो कथी कथे कथ देखा मैं अकथ ना कथना नहीं कथना नहीं कथ नहीं दे चाहूंगा ਕਥਾ ਕਰ ਕਰਕੇ ਹੀ ਪਤਾ ਚਲੇਗਾ ਨਾ ਕਥਾ ਸੁਣੀ ਹੋਈ ਕਥਾ ਕੀਤੀ ਹੋਈ ਉਹਦੀ ਸਫਲ ਕਿਹਦੀ ਜਿਹਨੂੰ ਪਤਾ ਚਲ ਜਾਏ ਉਹ ਅਕਥ ਹੈ ਕਥਾ ਵਿੱਚ ਨਹੀਂ ਆਉਂਦਾ ਮਹਾਰਾਜ ਜੀ ਕਹਿੰਦੇ ਨੇ ਹਸਾ ਨਹੀਂ ਕਿ ਮੈਂ ਕਥਨੀ ਨਹੀਂ ਕੀਤੀ ਕਿਆ ਹੋ ਕਥੀ ਕਦਨੇ ਨੇ ਕਥ ਦੇਖਾ ਮੈਂ ਕਥਨ ਕਰ ਕਰਕੇ ਦੇਖੇ ਮੈਂ ਕਹਿ ਕਹਿ ਦੇ ਦੇਖ ਲੈ जो मैं कहना उस तो अगे की गल है कथा तो अगे की गल है अकथ है अगत है और अकथ है इसको तो पहले बोध से होगा कथा करके सिर्फ समझ प्रेरणा मिलेगी इतना लाभ है लेकिन मैं अर्ज करा यह अपना अनुभव नहीं बनेगा ਦੋਰਾਮਾ ਪ੍ਰਮਾਤਮਾ ਦੇ ਗਿਆਨ ਕਰਕੇ ਕੋਈ ਮਨੁੱਖ ਪ੍ਰਮਾਤਮਾ ਦੇ ਮਾਰਗ ਤੇ ਨਹੀਂ ਚੱਲਦਾ ਕਿਉਂ ਜਦ ਪ੍ਰਮਾਤਮਾ ਮਿਲਦਾ ਹੈ ਉਦੋਂ ਹੀ ਪ੍ਰਮਾਤਮਾ ਦਾ ਗਿਆਨ ਮਿਲਦਾ ਹੈ ਜਦ ਗਿਆਨ ਮਿਲਦਾ ਹੈ ਉਦੋਂ ਹੀ ਭਗਵਾਨ ਮਿਲਦਾ ਹੈ ਦੋਵੇਂ ਇਕੱਠੇ ਮਿਲਦੇ ਨੇ ਅਲੱਗ-ਅਲੱਗ ਨਹੀਂ ਮਿਲਦੇ ਫੜੇ ਵਿਚਾ ਬਿਲਕੁਲ ਅਭਿਆਸ ਕਰਦੇ ਹੋਣਗੇ ਤੇ ਜ਼ਰੂਰ ਗੱਲ ਪਕੜਦੇ ਚਾਹੇਗੇ ਕੋਈ ਮਨੁੱਖ ਐਸਾ ਕਹਿ ਸਕਦਾ ਹੈ ਉਫਤੇ ਆਜਣੇ ਲਈ ਪਰ ਸੂਰਜ ਤੇ ਅਜ ਚੜਿਆ ਹੀ ਕੋਈ ਨਹੀਂ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਜੇ ਧੋਪਣੇ ਲਈ ਤਾਂ ਸੂਰਜ ਵੀ ਚੜੇਗਾ ਜੇ ਰੋਸ਼ਨੀ ਸਹੀ ਹੈ ਤਾਂ ਸੂਰਜ ਵੀ ਚੜੇਗਾ ਇਹ ਕੋਈ ਆਖੇ ਸੂਰਜ ਤੇ ਸਾਹਮਣੇ ਦਿਖਾਈ ਦੇਦਾ ਪਿਆ ਚਾਨਣਾ ਤੇ ਹੈ ਹੀ ਕੋਈ ਨਹੀਂ ਇਹ ਕਿਸ ਤਰ੍ਹਾਂ ਹੋ ਸਕਦਾ ਸੂਰਜ ਹੈ ਤਾਂ ਚਾਨਣਾ ਹੈ ਚਾਨਣਾ ਹੈ ਤਾਂ ਸੂਰਜ ਹੈ ਗਿਆਨ ਹੈ ਤਾਂ ਭਗਵਾਨ ਹੈ ਭਗਵਾਨ ਹੈ ਤਾਂ ਗਿਆਨ ਹੈ ਦੋਵੇਂ ਇਕੱਠੇ ਪ੍ਰਗਟ ਹੁੰਦੇ ਹਨ अलग अलग नहीं होते ब्रह्म ज्ञान गया मिश्रित शब्द ने अवस्था भी मिश्रत है ब्रह्म का ज्ञान दठे प्रगट होते सूरज से सूरज का चानना दोवे कट्ठे प्रगट होते अलग अलग नहीं प्रगट होते सूरज अज चढ़े है तो चानना कल आएगा या चानना अज हो गया तो सूरज कल निकलेगा ऐसा नहीं है ब्रह्म आज मिल गए थे ज्ञान कल मिलेगा या ज्ञान गया मिल गया ब्रह्म कल मिलेगा ऐसा नहीं है दर्वे मिल रहे, रहे। जब ब्रह्म का ज्ञान ब्रह्म के नाले ही मिलता तो है तो ब्रह्म के मार्ग ते किस तरह चलिए अक्षरी ज्ञान करके आखरी ज्ञान मैं थोड़ा इस करके प्रेरणा मिलेगी इससे किधरे भरोसा बज जाए तो को चल पे चलेगी उसका ध्यान अगर एक जवान जवानी उलझा पे है पैया कितना ही पाठ करता कितना सत्संग करता हो अजय ध्यान अगे नहीं चलिया यह भी कर दिया अजे सुरत अगे नहीं गई अग आंखो तरंग ਪਿੱਛਾ ਫੇਰ ਨਾ ਮੋੜੜਾ ਲਾਂਗ ਨੇ ਕਿਸੇ ਅਪੜਾ ਜੇ ਕਾਲ ਮਿਲਦਾ ਤੂੰ ਇਕੱਠੇ ਮਿਲਨੇ ਜਿਸ ਦਿਦਿਸ਼ ਕੀ ਬਲੇ ਕਾਲ ਤੇ ਪਹੁੰਚ ਗਈ ਬੜਾ ਮਹਾਨ ਹੋਣਾ ਕਿ ਮਨੁੱਖ ਆਪਣੇ ਵਿੱਚ ਜਨਮ ਨੂੰ ਵੇਖਦਾ ਹੈ ਜੀਵਨ ਨੂੰ ਵੇਖਦਾ ਹੈ ਮਨੁੱਖ ਪੰਜਾਬ ਦਾ ਇੱਕ ਛੋਟਾ ਜਿਹਾ ਕਸਬਾ ਬੁਨੇਆਣਾ ਮੰਡੀ ਇੱਥੇ ਡੇਲੀ ਰਿਪੋਰਟ ਬਾਦਰੋਂ ਦੇ ਸੰਗਰਾਮ ਸੀ ਫਿਰ ਪ੍ਰਬੰਧਕਾ ਨੇ ਮੈਨੂੰ ਕਹਿ ਦਿੱਤਾ ਗੈਨੀ ਜੀ ਅੱਜ ਬਾਦਰੋਂ ਦੇ ਸੰਗਰਾਮ ਦੀ ਕਹਾਣੀ ਕਰ ਦੋ ਹਫਤਾ ਮੈਂ ਰਹਿਣਾ ਸੀ ਬਿਲਕੁਲ ਓਹ ਉਸ ਸੰਗਰਾਮ ਦੀ ਕਹਾਣੀ ਦੇਚ ਇੱਕ ਪੰਕਤੀ ਬਾਦਰੋਂ ਦੇ ਮਹੀਨੇ ਬਾਦੋਂ ਦਾ ਮਤਲਬ ਹੈ ਬਾਦੋ ਛਿੱਟੇ ਪੈ ਗਏ ਪਾਣੀ ਦੇ ਠੰਡ ਹੋ ਗਈ ਬਰਸਾਤ ਹੋ ਜਾਂਦੀ ਹੈ ਤੋਪ ਨੇ ਕਲਾ ਗਈ ਗਰਮ ਬਾਦੋ ਹੈ ਹਰ ਮਹੀਨੇ ਦਾ ਨਾਮ ਦੇ ਸਵਾਦ ਦੇ ਮੁਤਾਬਕ ਰੱਖਿਆ ਗਿਆ ਸੀ 12 ਮਹੀਨੇ ਦੇ ਨਾਮ ਵੀ ਪ੍ਰੀਸਮੰਦ ਦੇ ਮੁਤਾਬਕ ਬਾਦੋ ਹੈ ਹੁਣੇ ਠੰਡ ਹੁਣੇ ਗਰਮੀ ਹੁਣੇ ਗਰਮੀ ਹੁਣੇ ਠੰਡ ਬਾਦਰੋਂ ਦੀ ਛੋਟੇ ਛੋਟੇ ਬਾਰਿਸ਼ ਹੁੰਦੀ ਰਹਿੰਦੀ 5 ਮਿੰਟ ਹੋ ਗਈ 2 ਮਿੰਟ ਹੋ ਗਈ ਫਿਰ ਧੋਪਨੇ ਕਰਾਈ ਗਰਮੀ ਔਣੇ ਠੰਡੇ ਔਣੇ ਗਰਮੀ ਬਾਦ ਹੋਏ ਕਈ ਮਨੋ ਕਿ ਵੀ ਬਾਦ ਰੌਂਦੀ ਤਰਾਵਨ ਗੁਰਦੁਆਰੇ ਬੈਠੇ ਨੇ ਬਿਲਕੁਲ ਠੰਡੇ ਸ਼ਾਂਤ ਘਰ ਗਏ ਪਰ ਤੋਂ ਬਾਦ ਆਏ ਉਬਲ ਗਏ ਤੱਪ ਗਏ ਔਣੇ ਬੜੇ ਆਨੰਦ ਵਈ ਬੈਠੇ ਸੁਣਾਣਾ ਚਿੰਤਾਤ ਹੋ ਗਏ ਔਣੇ ਬੜਾ ਸ਼ਾਂਤ ਵਈ ਬੈਠਾ ਸੀ ਔਣੇ ਕਰੋਧੀ ਹੋ ਗਿਆ ਬਾਦ ਹੋਏ उन्हें तो बड़ी परोपकार भी अंदर बिरतिया कंबी कर दिया दूरा जा रही है उन्हें तो बड़ा मिठा बोल रहा है बड़ा बड़ा उपलब्ध कौन आदो है उथे मनुख उ मनुखता तो पादलों की गल तो एक घंटे की कथा दालवर मैं भी मिनट से बाकी पंक्तियों से ਸਰਲੀਮੈਂਟ ਇੱਕ ਪੰਕਤੀ ਦਿਨਾ ਹੈ ਉਹ ਪੰਕਤੀਏ ਹੱਥ ਮਰੋੜੇ ਤਨ ਕਵੇ ਸਿਆਉ ਹੋਆ ਸੇ ਆਖਰੀ ਪ੍ਰਾਣ ਆਯੁਰਵੇਦ ਦੇ ਬਤਾਵਕ ਧਰਮ ਗ੍ਰੰਥਾਂ ਦੇ ਬਤਾਵਕ ਮਨੋਕਦੀ ਨਾਭੀ ਦੇ ਚ ਆਖਰੀ ਪ੍ਰਾਣ ਨਾਭੀ ਨੂੰ ਗੰਡਵੀ ਗੁਰੂ ਕਹਿੰਦੇ ਨੇ ਆਜ ਕਾਲ ਖੁਲੇ ਤੇਰੀ ਗਾਂਠੜੀ ਇਹ ਗੰਢ ਦੋ ਹਾਲਤਾਂ ਵਿੱਚ ਖੁੱਲਦੀ ਹੈ ਇੱਕ ਮੌਤ ਦੇ ਸਮੇਂ ਕਾਲ ਦੇ ਸਮੇਂ ਇੱਕ ਦਿੱਸ਼ਟੀ ਜਦ ਅਕਾਲ ਤੇ ਪਾਹ ਜਾਏ ਉਸ ਵਕਤ ਖੁੱਲਦੀ ਕਾਲ ਆ ਗਿਆ ਤੇ ਦ੍ਰਿਸ਼ਟੀ ਵੀ ਕਾਲ ਤੇ ਨਹੀਂ ਸੀ ਕਾਲ ਨੇ ਗੰਢ ਖੋਲ ਦਿੱਤੀ ਮੌਤ ਨੇ ਗੰਢ ਖੋਲ ਦਿੱਤੀ ਆਜ ਕਾਲ ਖੋਲੇ ਤੇਰੀ ਗਾਂਢ ਜਿਵੇਂ ਨਾਦੀ ਗੁਲਦੀ ਤੇ ਆਖਰੀ ਪ੍ਰਾਣ ਨਿਕਲਦਾ ਹੈ ਤੋ ਸਰੀਰ ਦੀ ਜੋ ਹਾਲਤ ਹੁੰਦੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਲਿਖਦੇ ਨੇ ਹੱਥ ਮਰੋੜੇ ਤਨ ਕੰਬੇ ਸਿਆਉ ਹੋਵਾ ਸੇ ਅੰਜ ਮੁੱਠੀਆਂ ਬੰਦੋਂਦੀਆਂ ਦੰਡੀਆਂ ਵੱਜਦੀਆਂ ਸਰੀਰ ਤੇ ਕੰਬੜੀ ਛਿੜ ਜਾਂਦੀ ਹੈ ਹਿੱਟਕੀ ਆਉਂਦੀ ਹੈ ਸਿਆਣੇ ਅੰਦਾਜ਼ਾ ਲਾਦੇ ਨੇ ਅਣਕ ਆਪੀ ਖੁੱਲ੍ਹ ਗਈ ਹੈ ਇੱਕ ਮੌਤ ਦੀ ਝੋਟ ਨਾਲ ਕਾਲ ਦੀ ਝੋਟ ਨਾਲ ਇਹ ਗੰਢ ਖੁੱਲਦੀ ਹੈ ਇੱਕ ਅਕਾਲ ਦੀ ਝੋਟ ਨਾਲ ਖੁੱਲਦੀ ਹੈ ਕਾਲ ਦੀ ਝੋਟ ਨਾਲ ਇਹ ਜਦ ਗੰਢ ਖੁੱਲਦੀ ਹੈ ਸਰੀਰ ਦੀ ਮੌਤ ਹੋ ਜਾਂਦੀ ਹੈ ਤਨ ਮਰ ਜਾਂਦਾ ਹੈ ਮਨ ਸੋਖਸ਼ਮ ਸਰੀਰ ਦੂਜੇ ਸਰੀਰ ਦੀ ਯਾਤਰਾ ਦੇ ਚਲਾ ਜਾਂਦਾ ਹੈ ਕਿਸੇ ਦੂਜੇ ਸਰੀਰ ਦੇ ਵਿੱਚ ਗਰਭ ਦੇ ਵਿੱਚ ਪ੍ਰਵੇਸ਼ ਕਰ ਜਾਂਦਾ ਜੇ ਮੌਤ ਹਰ ਸਮੇਂ ਘਟਤ ਹੋ ਰਹੀ ਹੈ ਤਾਂ ਗਰਭ ਵੀ ਹਰ ਸਮੇਂ ਉਪਲਬਧ ਨੇ ਇਸ ਨੂੰ ਧਾਰਮਿਕ ਅਨੁਭਵੀ ਪੁਰਸ਼ ਇੰਜ ਕਹਿੰਦੇ ਨੇ ਲੱਖਾਂ ਮਲਕ ਰੋਜ਼ ਮਰ ਲੈ ਰਹੇ ਨੇ ਗਰਬਧਾਨ ਧਾਰਨ ਕਰਨ ਦੇ ਉਪਲਬਧ ਹੈ ਹਰ ਵਕਤ ਮੌਜੂਦ ਹੈ ਆਮ ਸਾਧਾਰਨ ਮਰਕ ਪ੍ਰਵੇਸ਼ ਕਰ ਜਾਂਦਾ ਹੈ ਕਿਉਂਕਿ ਤਨ ਦੀ ਮੌਤ ਹੋਈ ਹੈ ਸੂਖਸ਼ਮ ਸਰੀਰ ਦੀ ਤੇ ਮੌਤ ਹੋਈ ਨਹੀਂ ਇਸ ਸੂਖਸ਼ਮ ਸਰੀਰ ਨੂੰ ਲਗਲਾ ਸਰ ਕਿ ਸੇਵਕਤ ਕਰਾਂਗਾ ਇਹਨੂੰ ਮਨ ਵੀ ਕਹਿੰਦੇ ਨੇ ਇਹਨੂੰ ਆਤਮਾ ਵੀ ਕਹਿੰਦੇ ਨੇ ਹਾਂ ਇਹਨੂੰ ਸੂਖਸ਼ਮ ਸਰੀਰ ਵੀ ਕਹਿੰਦੇ ਨੇ ਇਨਰ ਬੋਡੀ ਅੰਦਰ ਇੱਕ ਸਰੀਰ ਸਰੀਰ ਦੇ ਅੰਦਰ ਇੱਕ ਸਰੀਰ ਪਰ ਉਹ ਨਿਰਾਕਾਰ ਸਰੀਰ ਹੈ ਆਕਾਰ ਨਹੀਂ ਰੱਖਦਾ ਵਿਚਾਰਾਂ ਦਾ ਪ੍ਰਵਾਹ ਸੋਚਣੀ ਦਾ ਪ੍ਰਵਾਹ ਯਾਦਾਂ ਦਾ ਪ੍ਰਵਾਹ ਸੰਸਕਾਰਾਂ ਦਾ ਇਕੱਠ ਹੈ ਲੋ ਇੱਕ ਹਵਾ ਹੈ ਪੂਰੇ ਸਰੀਰ ਵਿੱਚ ਗੰਢ ਜਦ ਖੁੱਲ ਰਹੀ ਹੈ ਸੂਖਮ ਸਰੀਰ ਦਾ ਇਸ ਅਸਥੂਲ ਸਰੀਰ ਨਾਲ ਸੰਬੰਧ ਢੁੱਟ ਜਾਂਦਾ ਹੈ ਦੋਹਾਂ ਦਾ ਸੰਬੰਧ ਬਣਾ ਰੱਖਿਆ ਪ੍ਰਾਣਾ ਹੈ ਤੇ ਆਖਰੀ ਪ੍ਰਾਣ ਨਾਭੇ ਵਿੱਚ ਇਤਨੇ ਚਿਰ ਦਾ ਆਖਰੀ ਪ੍ਰਾਣ ਨਾਹੀ ਵਿਚੋਂ ਰੁਕਸਤ ਨਹੀਂ ਹੁੰਦਾ ਇਹ ਸੂਖਸ਼ਮ ਸਰੀਰ ਦਾ ਸੰਬੰਧ ਅਸਤੂਲ ਸਰੀਰ ਨਾਲ ਬਣਿਆ ਹੈ ਜੈਸੇ ਉਪਗੰਢ ਖੁੱਲਦੀ ਹੈ ਮੌਤ ਦੀ ਚੋਟ ਨਾਲ ਆਖਰੀ ਪ੍ਰਾਣ ਰੁਕਸਤ ਹੁੰਦਾ ਹੈ ਤੋ ਤਨ ਦੱਸ ਦਿੰਦਾ ਕਿਉਂਕਿ ਤਨ ਵਿੱਚੋਂ ਸੂਖਸ਼ਮ ਸਰੀਰ ਨਿਕਲਦਾ ਹੈ ਹੱਥ ਮਾਰੋੜੇ ਤਨ ਕਬੇ ਇਹ ਆਉ ਹੋਆ ਸੇ ਕਾਲ ਨਾਲ ਇਹ ਗੰਢ ਖੁੱਲੀ ਹੈ ਦੂਜਾ ਤਨ ਮਿਲ ਜਾਂਦਾ ਹੈ ਉਹ ਸੂਕਸ਼ਮ ਸ੍ਰੀ ਪਰ ਕਾਲ ਦੀ ਛੋਟ ਨਾਲ ਇਹ ਗੰਢ ਖੁੱਲੀ ਹੈ ਇਹ ਸੂਕਸ਼ਮ ਸ੍ਰੀ ਅਨੰਕਾਰ ਦੇ ਵਿੱਚ ਇੰਜ ਲਈ ਨ ਹੋ ਜਾਂਦਾ ਜੋਤੀ ਜੋਤ ਰਦੀ ਸੰਪੂਰਨ ਧਿਆਰਾਮ ਕਿਉਂਕਿ ਸੋਖਸ਼ਮ ਸਈਂ ਨਿਰਾਕਾਰ ਹੈ ਤੇਰਾ ਆਕਾਰ ਨਿਰਾਕਾਰ ਵਿੱਚ ਲੀਨ ਹੋ ਜਾਂਦਾ ਹੈ ਕਿਸਨੋ ਕੇ ਸੋੜਜ ਕਿਰਨ ਮੇਨੇ ਜਲਕਾ ਜਲ ਹੋਆ ਆਰਾਮ ਜੋਤੀ ਜੋਤ ਰਲੀ ਸੰਪੂਰਨ ਥਿਆ ਰਾਮ ਪਰ ਮੈਂ ਫਿਰ ਦੁਹਰਾਵਾਂ ਤਾਂ ਕਿ ਗੱਲ ਪੂਰੀ ਪਕੜਦੇ ਚ ਆ ਜਾਏ ਪ੍ਰਮਾਤਮਾ ਦੇ ਗਿਆਨ ਕਰਕੇ ਕੋਈ ਪ੍ਰਮਾਤਮਾ ਦੇ ਮਾਰਗ ਤੇ ਨਹੀਂ ਚੱਲਦਾ ਮੈਂ ਉਥੇ ਕਾਲ ਦੀ ਮੌਤ ਦੀ ਸਾਰੀ ਕਹਾਣੀ ਗੀਤੀ ਕੰਟਾ ਲੰਘ ਗਿਆ ਸਮਾਪਤੀ ਹੋਈ 20 ਮਿੰਟ ਮੈਂ ਬਾਕੀ ਪੰਕਤੀਆਂ ਦੀ ਵਿਚਾਰ ਕੀਤੀ 40 ਮਿੰਟ ਇਸ ਇੱਕ ਪੰਕਤੀ ਦੀ ਹੱਥ ਮਰੋੜੇ ਤਨ ਕਪੇ ਸਿਆਉ ਹੋਆ ਸੇ ਸਮਾਪਤੀ ਤੋਂ ਬਾਅਦ ਮੈਂ ਗੁਰਦੁਆਰਾ ਸਾਹਿਬ ਤੋਂ ਬਾਹਰ ਆਇਆ ਸਾਹਮਣੇ ਗੁਰਵਾਰਾ ਸਾਹਿਬ ਦਾ ਰੈਸਟ ਹਾਊਸ ਹੈ ਉੱਥੇ ਮੇਰੀ ਰਹਿائش ਸੀ 12-5 ਸੱਤ ਬੰਦਿਆਂ ਨੇ ਮੈਨੂੰ ਘੇਰ ਲਿਆ ਤੇ ਪੰਜ ਸੱਤ ਬੀਬੀਆਂ ਨੇ ਕਿੰਨੇ ਕਿ ਗਿਆਨੀ ਜੀ ਭਾਗਾ ਭਰੀ ਸੰਗਰਾਮ ਦਾ ਵਿਆਣਾ ਸੀ ਮੌਤ ਦੀਆਂ ਗੱਲਾਂ ਸੁਣਾ ਕੇ ਸੱਤਿਆਨਾਸ ਕਰ ਛੜਿਆ ਤੁਸੀਂ ਭਾਗਾ ਭਰੀ ਸੰਗਰਾਮ ਦਾ ਵਿਆਣਾ ਸੀ ਤੇ ਮੈਂ ਕਹੇ ਇਹ ਪੰਕਤੀ ਭਾਗਾ ਭਰੇ ਵਿਆੜੇ ਦੇ ਚੀ ਹੈ ਲਿਖੀ ਹੋਈ ਹੁਣ ਮੈਂ ਕੱਢਦੇ ਆਂ ਚੀ ਹੈ ਲਿਖਿਓ ਯਾਰ ਮੈਂ ਕੱਢ ਰਿਹਾ ਹੱਥ ਮਰੋੜੇ ਤਨ ਕਪੇ ਸਿਆਉ ਹੋਆ ਸਹਿਤ ਆਪ ਦੇ ਗਿਆਤ ਲਈ ਅਰਜ਼ ਕਰਾ ਕਾਲ ਤੱਕ ਵੀ ਦ੍ਰਿਸ਼ਟੀ ਹੀ ਕੋਈ ਕਰੋੜਾਂ ਵਿੱਚ ਇੱਕ ਅੱਧੀ ਪਹੁੰਚਦੀ ਹੈ ਉਹ ਜਿਹੜੀ ਇੱਕ ਅੱਧੀ ਦ੍ਰਿਸ਼ਟੀ ਕਾਲ ਤੱਕ ਪਹੁੰਚਦੀ ਹੈ ਉਸੇ ਦੀ ਅਕਾਲ ਤੱਕ ਪਹੁੰਚਦੀ ਹੈ ਦੂਸਰੇ ਦੀ ਨਹੀਂ ਪਹੁੰਚਦੀ ਇਸ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਨੂੰ ਤੋਬਾ ਦੇ ਚ ਕਬੂਲ ਕਰ ਗੱਲ ਛੱਡ ਪ੍ਰਮਾਤਮਾ ਦੀ ਪਹਿਲਾ ਮਰਨ ਕਹੋ ਜੀਵਨ ਕੀ ਛੜਾਸ ਓਏ ਸਭਨ ਕੀ ਰੇਨ ਕਾ ਤੋ ਆਓ ਹਮਾਰੇ ਪਾਸ ਹੁਣ ਬਾਕੀ ਦੋ ਪੰਕਤੀਆਂ ਮੈਂ ਤੁਹਾਡੇ ਸਾਹਮਣੇ ਰੱਖਾਂ ਪ੍ਰਭ ਕੀ ਉਸਤਤ ਕਰੋ ਸੰਤ ਮੇਤ ਸਾਵਧਾਨ ਇਕਾਗਰ ਜਪ ਕਰ ਰਹੇ ਆ ਵਾਹਿਗੁਰੂ ਵਾਹਿਗੁਰੂ ਪੂਰੀ ਸਾਵਧਾਨੀ ਆ ਪੂਰੀ ਇਕਾਗਰਤਾ ਬਾਣੀ ਦਾ ਜਪ ਕਰ ਰਹੇ ਆ ਜਪਜੀ ਸਾਹਿਬ ਜਪ ਸਾਹਿਬ ਜਾਂ ਸੁਗਮ ਨਹੀਂ ਸਾਹਿਬ ਨਿਤਨੇਮ ਪੂਰੀ ਸਾਵਧਾਨੀ ਪੂਰੀ ਇਕਾਗਰਤਾ ਜਿਸ ਕੰਮ ਵਿੱਚ ਇਕਾਗਰਤਾ ਪੂਰੀ ਨਾਵੇ ਧਿਆਨ ਪੂਰਾ ਨਾ ਉਸ ਕੰਮ ਨੂੰ ਪਾਇਆ ਤਕਮੀਲ ਤੱਕ ਲੈ ਜਾਣਾ ਵੀ ਬੜਾ ਔਖਾ ਹੈ ਇਹ ਵੀ ਮੈਂ ਲੇਕਿਨ ਪੂਰੀ ਇਕਾਗਰਤਾ ਪੂਰੀ ਸਾਵਧਾਨੀ ਕਿਹੜੇ ਕੰਮ ਦੇ ਚਾਹੁੰਦੀ ਏ ਜਿਹਦੇ ਵਿੱਚ ਕੋਈ ਖਤਰਾ ਹੋਵੇ ਕਾਰੋਬਾਰ ਦੇ ਵਿੱਚ ਵੀ ਖਤਰਾ ਹੈ ਪੂਰੀ ਸਾਵਧਾਨੀ ਨਾ ਵਰਤੀ ਇਕਾਗਰਤਾ ਨਾ ਘਾਟਾ ਪੈ ਸਕਦਾ ਹੈ ਖਤਰਾ ਹੈ ਨੁਕਸਾਨ ਹੋ ਸਕਦਾ ਹੈ ਜਿਸ ਕੰਮ ਦੇ ਵਿੱਚ ਖਤਰਾ ਨਾ ਹੋਵੇ ਉਸ ਕੰਮ ਦੇ ਵਿੱਚ ਮਨੁੱਖ ਸਾਵਧਾਨੀ ਨਹੀਂ ਦਿੰਦਾ ਇਕਾਗਰਤਾ ਨਹੀਂ ਦਿੰਦਾ Jesse, mesela, bir tesen.